ਕੁਰਸੀ ਸੱਤ ਰੰਗ ਸਾਰੇ ਨਾਲ ਬੋਲੋ।
ਕੁੜਤੀ ਸੱਤ ਰੰਗ ਦੀ ਵੇ ਵਿੱਚ ਘੁੱਗੀਆਂ ਗਿਟਾਰਾਂ ਪਾਈਆਂ।
ਵੈਲੀਆਂ ਦੇ ਵੈਰ ਛੱਡ ਦੇ ਨੀ ਤੂੰ ਛੱਡ ਦੇ ਯਾਰੀਆਂ ਲਾਈਆਂ।
ਪਸ਼ਾਕਪੁਰ ਕਰ ਮਿੱਤਰਾ ਵੇ ਤੈਨੂੰ ਕਾਸ ਤੱਕ ਚੀਚੀਆਂ ਆਈਆਂ।
ਤੂੰ ਕੱਚਾ ਦੁੱਧ ਪੀਵੇ ਤੜਕੇ ਨੀ ਗੋਰੀ ਹਿੱਕ ਤੇ ਮਲਾਈਆਂ
ਆਈਆਂ। ਮੇਰੇ ਮਾਪਿਆਂ ਨੇ ਸੱਤ ਰੱਖੀਆਂ ਬਲੈਤਣ ਗਾਈਆਂ।
ਓਏ ਹੋ ਮੁੰਡਾ ਕਿਹੜੇ ਪਿੰਡ ਦਾ ਨੀ ਜਿੱਥੇ ਦੁਨੀਆ ਤੇ ਚੱਲਦੇ
ਪੱਟੀਆਂ ਲਫੰਗੀਆਂ ਨੇ ਵੇ ਬਖਤਾਂ ਪਰਾਂ ਦੀਆਂ ਜਾਈਆਂ। ਪੱਟੀਆਂ ਲਫੰਗੀਆਂ ਨੇ ਵੇ ਬਖਤਾਂ ਪਰਾਂ ਦੀਆਂ ਜਾਈਆਂ।
ਉਹ ਲੁੱਟ ਲੁੱਟ ਖਾ ਲੈਣਗੇ ਨੀ ਤੈਨੂੰ ਵੇਖ ਕੇ ਬਗਾਨੇ ਪੁੱਤ ਝਾਸੇ।
ਬੱਚੇ ਨਹੀਂ ਰਹਿਣੇ ਮਿੱਤਰਾ ਵੇ ਮੇਰੇ ਚਿੱਟਿਆਂ ਦੰਦਾਂ ਦੇ ਹਾਸੇ।
ਮੁੰਡਿਆਂ ਚ ਡਾਂਗ ਚੱਲ ਪਈ ਨੀ ਜਿੱਥੇ ਕਰਦੇ ਜਵਾਨ ਗੰਡਾਸੇ।
ਮੈਂ ਮਿੱਤਰਾ ਹੁਣ ਜਾਵਾਂ ਕਿਹੜੇ ਪਾਸੇ।
ਏ ਰਾਂਝੇ ਕਈ ਕੰਨ ਪਰ ਕੇ ਤੇਰੇ ਦਰ ਤੇ
ਤੇ ਭੰਨਣਗੇ ਕਾਸੇ।
ਤੇਰੇ ਵਾਹ ਲੂੰਗੀ ਪਿੱਛੇ ਰਹਿਣਗੇ ਭੁਗਤਦੇ ਮਾਪੇ।
ਅੱਖ ਨਾਲ ਗੱਲ ਕਰਦੀ ਨੀ ਗੋਰੀ ਠੋਡੀ ਨਾਲ ਘੋਲਦੀ ਪਤਾਸੇ। ਅੱਖ ਨਾਲ ਗੱਲ ਕਰਦੀ ਨੀ ਗੋਰੀ ਠੋਡੀ ਨਾਲ ਘੋਲਦੀ ਪਤਾਸੇ।
ਵਿਆਹ ਕੇ ਵਾਹਣਾ ਸੀ ਕੋਈ ਗੱਭਰੂ ਪਸੰਦ ਨਾ ਮੇਰੇ।
ਸਹੁਰਿਆਂ ਦੇ ਤੂੰ ਤੁਰ ਗਈ ਨੀ ਪਿੱਛੋਂ ਯਾਰ ਰੋਣਗੇ ਤੇਰੇ।
ਕਿਨੂੰ ਕਿਨੂੰ ਫਿਰਾਂ ਵੰਡਦੀ ਗੋਰੇ ਰੰਗ ਦੇ ਨੇ ਕਾਕੇ ਬਥੇਰੇ।
ਖੁਸ਼ ਕਰ ਜਾਣ ਤੇਰੇ ਬਾਰ ਹੋਣਗੇ ਬੇੜੇ।
ਮੇਰੇ ਬਾਰੇ ਲੱਭਦੇ ਵੇ ਤਾਈਆਂ ਮਾਰਦੀ ਵਿਚੋਲਣ ਗੇੜੇ।
ਕਿਹੜਾ ਪੜੂਗਾ ਨੀ ਤੈਨੂੰ ਲੈ ਜੂਗਾ ਪੜ੍ਹਾ ਕੇ ਫੇਰੇ।
ਆਉਂਦੀ ਜਾਂਦੀ ਰਹੂੰ ਮਿਲਦੀ
ਜੱਟਾ ਵਿਆਹ ਕਰਵਾ ਲੂੰ ਨੇੜੇ।
ਆਉਂਦੀ ਜਾਂਦੀ ਰਹੂੰ ਮਿਲਦੀ ਜੱਟਾ ਵਿਆਹ ਕਰਵਾ ਲੂੰ ਨੇੜੇ।
ਪਿੰਡ ਸੁੰਨਸਾਨ ਹੋ ਜੂਗਾ ਨੀ ਜਦੋਂ ਤੂੰ ਤੁਰ ਗਈ
ਮੁਟਿਆਰੇ। ਚੇਤੇ ਕਰ ਨਖਰੋ ਨੂੰ ਕਈ ਰੋਣਗੇ ਸ਼ੌਕੀਨ ਵਿਚਾਰੇ।
ਤੇਰੇ ਪਿੱਛੇ ਲੱਗ ਬੈਰੀ ਨੇ ਦੇ
ਗੱਭਰੂ ਨੇ ਹਲ ਜੋੜਦੇ ਵੇ ਨਿੱਤ ਝਾਕਾਂ ਲੈਣ ਦੇ ਮਾਰੇ।
ਪਾਣੀ ਤੇਰੀ ਗੜਵੀ ਦਾ ਮਿੱਠਾ ਸ਼ਰਬਤ ਵਰਗਾ
ਨਾਰੇ, ਪਾਣੀ ਤੇਰੀ ਗੜਵੀ ਦਾ ਮਿੱਠਾ ਸ਼ਰਬਤ ਵਰਗਾ ਨਾਰੇ।
ਪਿੰਡ ਵਿੱਚ ਹੁੰਦੀ ਚਰਚਾ ਵੇ ਕਾਹਦੀ ਹੋਣੀ ਆ ਵੈਰੀਆਂ ਵਰਤੀ।
ਯਾਰਾਂ ਦੇ ਦਾ ਲੱਡੂ ਮੋੜ ਕੇ ਨੀ ਸਾਰੇ ਪਿੰਡ ਵਿੱਚ ਹਾਨੀ ਕਰਤੀ।
ਤੇਰੇ ਨਾਲ ਬਾਣੀਆ ਚੰਗਾ ਵੇ ਜਿਹੜਾ ਖੋਏ ਦੀ ਖਵਾਉਂਦਾ ਬਰਫੀ।
ਮੈਂ ਵੱਟ ਕੇ ਦਵਾ ਦੂੰ ਬਿੰਨੀਆਂ ਨੇ ਕਿਹੜੀ ਗੱਲ ਤੋਂ ਬੈਰ ਹਰ
ਬੋਲੇ ਚਮਕੀਲੇ ਨੇ ਮੈਂ ਮਾੜੀ ਚੰਗੀ ਨਾ ਪਰਖੀ।
ਪਰ ਚ ਤੂੰ ਕੱਤਦੀ ਨੀ ਸੋਹਣੇ ਯਾਰ ਨੂੰ ਗੂੰਜਦੀ ਚਰਖੀ।
ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ। ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ।
ਹਾਂਜੀ ਹਾਂਜੀ।
ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਹਰੇ, ਪੰਜ ਸੱਤ ਰਲ ਜਾਂਦੇ ਬੈਲੀ ਕਰਦੇ ਨੇ ਘਾਟੇ ਪੂਰੇ। ਡੱਕਾ ਨਾ ਦੂਰਾ ਕਰਦਾ ਕੱਢ ਦਾ ਦਵਾਲਾ ਨਹੀਂ ਬੈਲੀ ਨਾ ਬੈਲੀ ਨਾ ਵੈਲੀ ਨਾ ਕਿਸੇ ਕੁੜੀ ਦੇ ਹੋਵੇ ਘਰਵਾਲਾ ਨੀ, ਵੈਲੀ ਨਾ ਕਿਸੇ ਕੁੜੀ ਦੇ।
ਪਹਿਲੀ ਜਦ ਹੁੰਦੇ ਇਕੱਠੇ, ਪਹਿਲੀ ਜਦ ਹੁੰਦੇ ਇਕੱਠੇ ਦਿੰਦੇ ਖਾਲੀ, ਪਹਿਲੀ ਜਦ ਹੁੰਦੇ ਇਕੱਠੇ ਖਾਲੀ ਕਰ ਦੇਣ ਬੋਤਲਾਂ, ਮੂੰਹ ਲਾ ਕੇ ਪਹਿਲੀ ਸੱਤੇ, ਸੁੱਕੀ ਨੂੰ ਲਾਉਂਦੇ ਰਗੜਾ, ਪਾਉਂਦੇ ਨਾ ਪਾਣੀ ਨੀ। ਠੇਕੇ ਤੇ ਠੇਕੇ ਤੇ ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨੀ। ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨੀ।
ਓਏ ਯਾਰ ਚਮਕੀਲੇ ਵਰਗੇ ਨਿੱਤ ਆਪ ਲਾਉਂਦੇ ਨੀ, ਯਾਰ ਚਮਕੀਲੇ ਵਰਗੇ ਨਿੱਤ ਆਪ ਲਾਉਂਦੇ ਨੀ।
ਨਿਤ ਨਾ ਪਿਲਾਉਂਦੇ ਨੀ, ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ, ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ।
ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ, ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ।
ਝੁੰਬੜਗੇ ਭੂਤ ਵੈਰਨੇ ਕੌਣ ਗਲੋਂ ਦਾਰੂ ਤਾਂ ਦਾਰੂ ਤਾਂ
ਕੌਣ ਕਰਦਾ ਨੀ? ਦਾਰੂ ਦਾਰੂ ਤਾਂ ਨਾਲ ਜੱਟ ਦੇ ਸਿਵਿਆਂ ਤੱਕ ਜਾਊ ਨੀ,
ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ,
ਸਿਵਿਆਂ ਤੱਕ ਜਾਊ ਨੀ,
ਦਾਰੂ ਤਾਂ ਨਾਲ ਜੱਟ ਦੇ।
ਗੱਲ ਸੁਣ ਮੱਖਣਾ ਦਬੀ।
ਕੰਨ ਕਰ ਗੱਲ ਸੁਣ ਮੱਖਣਾ, ਤੈਨੂੰ ਮੈਂ ਬੱਲ ਦੱਸਣਾ।
ਫੋਨ ਦੇ ਦੋ, ਬਣਾ ਦਾਂਗੇ।
ਓਹ
ਕੰਨ ਕਰ ਗੱਲ ਸੁਣ ਮੱਖਣਾ, ਤੈਨੂੰ ਮੈਂ ਬੱਲ ਦੱਸਣਾ।
ਫੋਨ ਦੇ ਅੰਕਲ ਆਪਦਾ ਫੋਨ।
ਵੀਡੀਓ ਕਰਕੇ ਆਂਦੀ ਲਵੇ।
ਤਾਰਿਆਂ ਦੇ ਲੋਹ ਪੱਤ ਪਈ ਵਗਦੇ, ਤਾਰਿਆਂ ਦੇ ਲੋਹ ਪੱਤ ਪਈ ਵਗਦੇ, ਤੈਨੂੰ ਹਿੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਬੱਲ ਦੱਸਣਾ।
ਅੱਛਾ, ਹਾਂਜੀ।
ਉਹ ਲਾਈਆਂ ਲੁੱਕ ਲੁੱਕ
ਕਰ ਗੱਲ ਸੁਣ ਸੋਹਣੀਏ, ਬੋਲਿਆ ਕਰੋ ਯਾਰ।
ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਹੁਸ਼ਾਰੇ ਲਿਆ ਬੁੱਲੀਆਂ ਚ ਹੱਸ
ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਹੋਣੀਏ। ਆਏ ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ
ਲਿਆ ਨਾਗ ਵਾਂਗੂ ਡੱਸ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ,
ਇੱਧਰ ਹੱਸ ਲਿਆ ਨਾਗ ਵਾਂਗੂ ਡੱਸ, ਬੁੱਲੀਆਂ ਚ ਹੱਸ ਦੀ ਪੱਟ ਹੋਣੀਏ।
Tiwana
ਕੰਨ ਕਰ ਗੱਲ ਸੁਣ ਸੋਹਣੀਏ, ਉਹ ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ।
ਕੱਢ ਲਈ ਯਾਰਾਂ ਦੀ ਪੱਟ ਹੋਣੀਏ।
ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਹਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ।
ਆਹ ਤੇਰੇ ਗਲੇ ਦੇ ਵਿੱਚ ਪਾ ਲਵਾਂ,
ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਹਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ। ਰੱਖ ਦੇ ਹਾਏ ਵੇ ਰੱਖ ਦੇ, ਕਾਲਜੇ ਤੇ ਹੱਥ ਚੰਨਾ ਰੱਖ ਦੇ।
ਪਿੱਛੇ ਆ ਜਾ, ਪਿੱਛੇ ਥੋੜਾ ਘੇਰਾ ਬਣ ਲੈਂਦੇ।
ਕਾਲੀ ਕੂਲੀ ਰਾਤ ਪਾ ਕੇ ਇਸ਼ਕੇ ਦੀ ਵਾਰ, ਕਿੱਥੇ ਸਿੱਖ ਲਿਆ ਤੂੰ ਅੱਲੜਾਂ ਨੂੰ ਪੱਟਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਬਲ ਦੱਸਣਾ।
ਤੇਰੇ ਨੀ ਗੋਰੇ ਰੰਗ ਤੋਂ ਮੈਂ ਕਿਸ਼ਤੀ ਮਿਲੋਨੀਆਂ ਦੇ ਰੰਗ ਤੋਂ, ਅੱਖ ਤਿਲਕੇ ਤੇਰੇ ਨੀ ਗੋਰੇ ਰੰਗ ਤੋਂ, ਮੈਂ ਕਿਸ਼ਤੀ ਮਿਲੋਨੀਆਂ ਦੇ ਰੰਗ ਤੋਂ।
ਉਹ ਪੱਟਿਆ ਨੀ ਤਾਂ ਪੱਟਿਆ, ਪੱਟਣਾ ਯਾਰਾਂ ਦੇ ਪੱਲੇ ਰੱਖਿਆ, ਤੇਰੇ ਉੱਤੋਂ ਤੇਰੇ ਉੱਤੋਂ ਜਿੰਦ ਜਾਨ ਕਰ ਦੇ ਮੈਂ ਕੁਰਬਾਨ, ਕੱਢ ਕੇ ਯਾਰਾਂ ਦੇ ਦੁੱਖ ਰੋਣੀਏ।
ਪੱਟਿਆ ਨੀ ਪੱਟਿਆ, ਕੱਖ ਨਾ ਯਾਰਾਂ ਦੇ ਪੱਲੇ ਤੇਰੇ ਉੱਤੋਂ ਜਿੰਦ ਜਾਨ ਕਰ ਗੱਲ ਦੇ ਦੁੱਖ ਰੋਣੀਏ।
ਕੰਨ ਕਰ ਗੱਲ ਸੁਣ ਸੋਹਣੀਏ, ਜਿੰਦ ਕੱਢ ਯਾਰਾਂ ਦੀ ਪੱਟ ਹੋਣੀਏ।
ਕੰਨ ਕਰ ਗੱਲ ਸੁਣ ਸੋਹਣੀਏ, ਜਿੰਦ ਕੱਢ ਲਈ ਯਾਰਾਂ ਦੀ
ਲਾਈ ਜਦੋਂ ਦੀ ਲੱਗੇ ਵਿੱਚ ਨਾ ਅੱਖ ਨਾ, ਪੱਲੇ ਛੱਡਿਆ ਤੂੰ ਵੈਰੀ ਆਵੇ ਕੱਖ ਨਾ। ਲਾਈ ਜਦੋਂ ਦੀ ਲੱਗੇ ਵਿੱਚ ਨਾ ਅੱਖ ਨਾ,
ਹੋਰ ਸੁਣਨਾ ਚ ਪਾਰ ਕਦੇ
ਦੇਖ ਲਓ ਪਾ
ਪੱਲੇ ਛੱਡਿਆ ਤੂੰ ਵੈਰੀ ਆਵੇ ਕੱਖ ਨਾ।
ਕੀ ਸੁਣਾਈਏ, ਕੀ ਸੁਣਨਾ ਚ ਪਾਰ ਦੇ ਸਾਰੇ ਹੀ ਆਉਂਦੇ ਇਹਨਾਂ ਨੂੰ।
ਘੁੱਟ ਵੇ ਪੀਣੀ ਘੁੱਟ ਵੇ, ਇੱਕ ਨਾਲ ਲੱਗ ਤੋੜ ਠੁੱਕ ਵੇ।
ਵਧੀਆ ਗਾਉਣਾ ਗਾਉਣਾ
ਵੈਰੀ ਕੱਚ ਲੈ ਤੇ ਧਾਰ ਬਣ ਚੱਲੀ ਤਲਵਾਰ ਸਿੱਖ ਅੱਖੀਆਂ ਦੇ ਵਾਰ ਕੋਲ ਬਚਣਾ, ਗੱਲ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਵਿੱਚ ਕਹੀਰੇ ਹੋ ਗਏ ਖੜ ਕੇ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ, ਭਾਜਾ ਵੇ ਮਿੱਤਰਾ, ਹੱਥ ਵਿੱਚ ਡੱਕਾ ਖੜਕੇ, ਭਾਜਾ ਵੇ ਮਿੱਤਰਾ, ਹੱਥ ਵਿੱਚ ਡੱਕਾ ਖੜਕੇ।
ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ। ਤੇ ਤੈਨੂੰ ਨਹੀਂ ਨਿਭਦੀ, ਹੁਣ ਛੱਡ ਦੇ ਵੈਰ ਨੇ ਨਾ, ਛੱਡ ਦੇ ਵੈਰ ਨੇ ਯਾਰੀ। ਤੇ ਤੈਨੂੰ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ।
ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ ਚ ਦੀਆਂ ਲੜੀਆਂ, ਆਉਂਦਾ ਜਾਂਦਾ ਦੇਖ ਤੈਨੂੰ ਆਸ਼ਿਕ ਨੂੰ ਸੜੀਆਂ। ਛੱਡ ਮੇਰੀ ਬਾਂਹ ਮਿੱਤਰਾ, ਵੇਖਣ ਕੁੜੀਆਂ, ਵੇਖਣ ਕੁੜੀਆਂ ਖੜੀਆਂ। ਛੱਡ ਮੇਰੀ ਬਾਂਹ ਮਿੱਤਰਾ, ਵੇਖਣ ਕੁੜੀਆਂ ਖੜੀਆਂ।
ਇੱਥੇ ਆਓ ਤੁਸੀਂ ਮੈਡਮ, ਤੁਸੀਂ ਇੱਥੇ ਆ ਜਾਓ।
ਕਢਾ ਕੇ ਲੀਕਾਂ
ਇੱਥੇ ਆ ਜਾਓ।
ਯਾਰ ਤੇਰਾ ਮੰਨਿਆ ਗਿਆ, ਭੁਗਤ ਗਿਆ ਓ ਭੁਗਤ ਗਿਆ ਤਰੀਕਾ, ਯਾਰ ਤੇਰਾ ਮੰਨਿਆ ਗਿਆ, ਭੁਗਤ ਗਿਆ ਤਰੀਕਾ।
ਕੀ ਮੈਨੂੰ ਬੋਲ ਮਿੱਤਰਾ ਕਰਦੇ ਲੋਹੇ ਲੱਖੇ, ਕੀ ਮੈਨੂੰ ਬੋਲ ਮਿੱਤਰਾ ਕਰਦੇ ਲੋਹੇ ਲੱਖੇ। ਇੱਕ ਪਾਸੇ ਤਾਂ ਤੂੰ ਹਾਣੀਆਂ, ਦੂਜੇ ਪਾਸੇ ਮਾਪੇ। ਮਲੰਦਰ ਵਕੀਲ ਕਰਕੇ ਬਰੀ ਕਰਾ ਲੂੰ, ਬਰੀ ਕਰਾ ਲੂੰ ਆਪੇ। ਮਲੰਦਰ ਵਕੀਲ ਸਦਕੇ ਬਰੀ ਕਰਾ ਲੂੰ ਆਪੇ।
ਉੱਤੇ ਜੁੜ ਕੇ ਪੈਂਦੀ ਨਿੱਤ ਮੁੰਡਿਆਂ ਦੀ ਢਾਣੀ, ਆਈ ਗੋਰਾ ਉੱਤੇ ਜੁੜ ਕੇ ਪੈਂਦੀ ਨਿੱਤ ਮੁੰਡਿਆਂ ਦੀ ਢਾਣੀ। ਆਏ ਗੋਰੇ ਰੰਗ ਨੇ ਕੁੱਟਣ ਕੁਆਰੇ ਵੇ, ਸਮਝ ਮੇਰੇ ਹਾਣੀ ਕੁੰਡੀਆਂ ਸਿੰਘ ਫਸ ਗਏ ਹੁਣ ਨਿੱਤਰੂ ਬੜੇ ਵੇ, ਨਿੱਤਰੂ ਬੜੇ ਵੇ ਖਾਣੀ, ਕੁੰਡੀਆਂ ਦੇ ਸਿੰਘ ਫਸ ਗਏ ਨਿੱਤਰੂ ਬੜੇ ਵੇ ਖਾਣੀ।
ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ, ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ। ਬਾਪੂ ਮੇਰਾ ਗਰਮ ਸੁਭਾਅ ਦਾ, ਭਾਈ ਅਗਨੀਆਂ ਨਾਲ ਖੂਨ ਹੁਣ ਹੋ ਜਾਊਗਾ। ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ, ਖੂਨ ਹੁਣ ਹੋ ਜਾਊਗਾ। ਨਾ ਕੱਢ ਮਿੱਤਰਾ ਗਾਲਾਂ।
ਉਹ ਚਮਕੀਲੇ ਮੂਹਰੇ ਵੈਰ ਨੇ ਧੌਣ ਚੱਕੂਗਾ ਕਿਹੜਾ? ਉਹ ਤਾਂ ਚਮਕੀਲੇ ਮੂਹਰੇ ਵੈਰ ਨੇ ਧੌਣ ਚੱਕੂਗਾ ਕਿਹੜਾ? ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਲੁਕਾਣਾ ਸਭ ਤੇਰਾ ਨੀ, ਦੋ ਤੇਰਾ ਇੱਕੋ ਜੀਆਂ ਹੋ ਜੂ ਹੁਣੇ ਨਵੇੜਾ।
ਆ ਜਾਵੇ ਮਿੱਤਰਾ,
ਹੋ ਜੂ ਹੁਣੇ ਨਵੇੜਾ,
ਆ ਜਾਵੇ ਮਿੱਤਰਾ,
ਹੋ ਜੂ ਹੁਣੇ ਨਵੇੜਾ, ਹੋ ਜੂ ਹੁਣੇ ਨਵੇੜਾ।
ਆ ਜਾਵੇ ਮਿੱਤਰਾ।
5 ਮਿੰਟ ਰੁਕੋ।
ਪਹਿਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ, ਪਹਿਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ। ਮੁੱਕ ਗਿਆ, ਹਾਏ ਮੁੱਕ ਗਿਆ, ਮੁੱਕ ਗਿਆ ਤਿਲਾਂ ਵਿੱਚੋਂ ਤੇਲ ਬਾਬਿਆ, ਮੁੱਕ ਗਿਆ ਤਿਲਾਂ ਵਿੱਚੋਂ ਤੇਲ ਬਾਬਿਆ।
ਛੱਤੀਆਂ ਪਿੰਡਾਂ ਚ ਮੇਰੀ ਬਣੀ ਠਾਠ ਨੀ, ਛੱਤੀਆਂ ਪਿੰਡਾਂ ਚ ਸਾਡੀ ਬਣੀ ਠਾਠ ਨੀ। ਉੱਡਣਾ ਨਾ ਜਾਣੀ ਪੱਟ ਤੂੰ ਜਗਾਠ ਨੀ, ਉੱਡਣਾ ਨਾ ਜਾਣੀ ਪੱਟ ਤੂੰ ਜਗਾਠ ਨੀ।
ਲੰਘ ਗਈ ਜਵਾਨੀ ਬਾਬਾ ਵਿਸ਼ ਘੋਲਦਾ, ਫਿਰ ਤਾਂ ਜਵਾਨੀ ਵਾਲੇ ਦਿਨ ਟੋਲਦਾ। ਲੰਘ ਜਵਾਨੀ ਬਾਬਾ ਵਿਸ਼ ਘੋਲਦਾ, ਵੀਰ ਤਾਂ ਜਵਾਨੀ ਵਾਲੇ ਦਿਨ ਟੋਲਦਾ। ਤੇਰੀਆਂ ਸਕੀਮਾਂ ਸਭ ਫੇਲ ਬਾਬਿਆ, ਤੇਰੀਆਂ ਸਕੀਮਾਂ ਸਭ ਫੇਲ ਬਾਬਿਆ। ਮੁੱਕ ਗਿਆ, ਹਾਏ ਮੁੱਕ ਗਿਆ, ਮੁੱਕ ਗਿਆ ਦਿਲਾਂ ਵਿੱਚ ਤੇਲ ਬਾਬਿਆ, ਮੁੱਕ ਗਿਆ ਦਿਲਾਂ ਵਿੱਚ ਤੇਲ ਬਾਬਿਆ।
ਬੜੇ ਬੁੱਲੇ ਲੁੱਟੇ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬੜੇ ਬੁੱਲੇ ਲੁੱਟੇ ਆ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਟਨੀ, ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਟਨੀ। ਬੁੱਢੜਾ ਨਾ ਜਾਣੀ ਪੱਟ ਦੂੰ ਚਗਾਟਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਟਨੀ।
ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਟਨੀ।
ਚਿੱਟੀ ਦਾੜ੍ਹੀ ਕਾਲੀ ਹੁਣ ਰੋਜ਼ ਕਰਦਾ, ਕੁੜੀ ਬਿਨਾਂ ਬਾਬਾ ਹੁਣ ਜਾਵੇ ਮਰਦਾ। ਚਿੱਟੀ ਦਾੜ੍ਹੀ ਕਾਲੀ ਹੁਣ ਰੋਜ਼ ਕਰਦਾ। ਟੁੱਟ ਗਈ ਨਿਸ਼ਾਨੇ ਦੀ ਗੁਲੇਲ ਬਾਬਿਆ, ਟੁੱਟ ਗਈ ਨਿਸ਼ਾਨੇ ਦੀ ਗੁਲੇਲ ਬਾਬਿਆ। ਮੁੱਕ ਗਿਆ, ਹਾਏ ਵੇ ਮੁੱਕ ਗਿਆ, ਹੁਣ ਮੁੱਕ ਗਿਆ ਦਿਲਾਂ ਵਿੱਚ ਤੇਲ ਬਾਬਿਆ, ਮੁੱਕ ਗਿਆ ਦਿਲਾਂ ਵਿੱਚ ਤੇਲ ਬਾਬਿਆ।
ਬੜੇ ਬੁੱਲੇ ਲੁੱਟੇ ਸੀ ਜਵਾਨੀ
ਵਿੱਚ ਨੀ, ਤੇਰੇ ਜੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬੜੇ ਬੁੱਲੇ ਲੁੱਟੇ ਆ ਜਵਾਨੀ ਵਿੱਚ ਨੀ, ਤੇਰੇ ਜੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਆ ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਟਨੀ, ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਟਨੀ। ਬੁੱਢੜਾ ਨਾ ਜਾਣੀ ਪੱਟ ਦੂੰ ਚਗਾਟਨੀ, ਬੁੱਢੜਾ ਨਾ ਜਾਣੀ ਓ ਬੁੱਢੜਾ ਨਾ ਜਾਣੀ ਪੱਟ ਦੂੰ ਚਗਾਟਨੀ।
ਦਿਲਾਂ ਵਿੱਚ ਤੇਲ ਬਾਬਿਆ। ਮੁੱਕ ਗਿਆ ਦਿਲਾਂ ਵਿੱਚ ਤੇਲ ਬਾਬਿਆ।
ਨਾ ਚੱਲਣ ਦੋ ਅਗਲਾ।